ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ welcome back to my YouTube channel. ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ। ਤੇ ਆਪਾਂ ਉੱਠ ਗਏ ਸੀਗੇ, ਚਾਹ ਪਾਣੀ ਪੀ ਲਿਆ ਆ। ਤੇ ਇੰਨੇ ਦਿਨਾਂ ਦਾ ਵਲੌਗ ਤਾਂ ਨਹੀਂ ਆਇਆ, ਥੋੜੀ ਜੀ ਫੈਮਿਲੀ ਇਸ਼ੂ ਸੀਗਾ ਕੁਝ, ਇਸ ਕਰਕੇ ਆਪਣਾ ਵਲੌਗ ਨਹੀਂ ਆਇਆ। ਤੇ ਹੁਣ ਆਪਾਂ ਉੱਠ ਕੇ ਚਾਹ ਪਾਣੀ। ਮੀਤ, ਚਲੋ ਮੀਤ ਵੱਲੋਂ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੀਤ, ਸਤਿ ਸ਼੍ਰੀ ਅਕਾਲ ਪਾਓ। ਕਰਤਾ ਸਟਾਰਟ। ਮੀਤ ਵੱਲੋਂ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਗੰਜਾ ਮੇਰਾ ਵੀ ਉੱਠ ਗਿਆ, ਨਹਾ ਧੋ ਲਿਆ ਇਹਨੇ। ਮੀਤ, ਮਾਮੂ ਨੂੰ ਕੁੱਟ ਦੇ, ਮਾਮੂ ਨੂੰ ਕੁੱਟ ਕੇ ਖਾ ਦੋ। ਕੁੱਟ ਦੇ, ਕੁੱਟ ਦੇ। ਅਪ ਅਪ, ਚੁੰਦੀ ਵਾਰ ਦੋ। ਓਏ ਵਾਦੇ ਵਾਦੇ ਵਾਦੇ, ਚੁੰਦੀ ਵਾਦੇ ਵਾਦੇ। ਤੇ ਅੱਜ ਆਪਾਂ ਜਾਣਾ ਦੇਵੀਤਲਾਅ ਮੰਦਿਰ ਤੇ ਆਪਾਂ ਸ਼ਾਮਾਂ ਨੂੰ ਜਾਵਾਂਗੇ, ਫੇਰ ਆਪਾਂ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ। ਅਸੀਂ ਆਪ ਫਸਟ ਟਾਈਮ ਜਾਣਾ ਵਾ ਉੱਥੇ। ਸਾਰੀਆਂ ਸੰਗਤਾਂ ਬੈਠੀਆਂ ਹੋਈਆਂ ਜਾਣ। ਹਾਂਜੀ, ਤੇ ਹੁਣ ਆਪਾਂ ਜਾਣੇ ਪਏ ਆ ਦੇਵੀਤਲਾਅ ਮੰਦਿਰ ਤੇ ਬਾਕੀ ਸਾਰੇ ਜਣੇ ਪਿੱਛੇ ਆਉਂਦੇ ਪਏ, ਅਸੀਂ ਅੱਗੇ ਅੱਗੇ ਜਾਣੇ ਪਏ ਆ। ਤੇ ਮੈਂ ਵੀ ਪਹਿਲੀ ਵਾਰ ਚੱਲੀ ਵੈਸੇ ਉੱਥੇ, ਤੇ ਆਪਾਂ ਤੁਹਾਨੂੰ ਉੱਥੇ ਜਾ ਕੇ ਮਿਲਦੇ ਆਂ। देखो देवीतलाब मंदिर की गलियां, सड़कें, सॉरी सड़कें हैं, गलियों कहता। देवीतलाब मंदिर का रास्ता है ये। पहुंच गए हम देवीतलाब मंदिर। ਅਸੀਂ ਪਹੁੰਚ ਗਏ ਹਾਂ, ਇੱਧਰ ਵੇਖੋ।
ਆਪਾਂ ਗਾਇਸ ਦੇਵੀਤਲਾਅ ਆ ਚੁੱਕੇ ਹਾਂ।
चलो, हम पहुंच गए हैं ये देवीतलाब मंदिर। ਤੇ ਚਲੋ ਚੈੱਕ ਕਰੋ।
ਇਹਨਾਂ ਨੇ ਦੇਵੀਤਲਾਅ ਨਹੀਂ ਦੇਖਿਆ ਸੀ, ਇਹਨਾਂ ਨੂੰ ਦੇਵੀਤਲਾਅ ਦਿਖਾਉਣ ਆਏ ਆ ਆਪਣੇ।
ਅਸੀਂ ਇਹਨਾਂ ਨਾਲ ਆਏ ਆ ਫਸਟ ਟਾਈਮ।
ਹਾਂ, ਇਹਨਾਂ ਨੂੰ ਦਿਖਾਉਣ ਆਏ ਆ।
ਨਾਨੀ ਜੀ।
ਉਹ ਨਾਨੂ।
ਨਾਨੂ, कैसे हो?
ਵੀ ਆ ਗਿਆ ਆ।
ਗੰਜੇ, ਕਿੱਥੇ ਆਇਆ ਵਾ? ਕਿੱਥੇ ਆਇਆ ਚੀਕਾ? ਓਏ, ਕਿੱਥੇ ਆਇਆ ਗੰਦਾ? ਸਾਰੀਆਂ ਸੰਗਤਾਂ ਵੇਟ ਕਰਦੀਆਂ ਪਈਆਂ।
ਲੈ ਲਿਆ।
ਜੀ ਬੋਲੀ।
ਕੀ ਬੋਲੀ ਆ? ਵਿੱਚੋਂ ਆਵਾਜ਼ ਆਇਆ ਨਹੀਂ।
ਕਾਪੀਰਾਈਟ ਨਾ ਮਾਰਿਓ।
ਘਰੇ ਜਾ ਕੇ ਵਾਇਸ ਮੈਸੇਜ ਕਰ ਲਿਓ, ਆ ਬੰਦ ਕਰ ਦਿਓ। ਭਗਵੰਤ ਮਾਨ ਫੇਮਸ ਹੋਇਆ ਹੁਣ। ਤੇ ਅਸੀਂ ਇੱਥੇ ਵੇਟ ਕਰ
ਹਾਂ ਗੰਜ।
ਇੱਧਰ ਚੱਲਦੇ ਆ। ਹੁਣ ਆਪਾਂ ਚੱਲੇ ਗੁਫਾ ਦੇ ਵਿੱਚ। ਚਲੋ ਚਲੋ, ਛੇਤੀ ਆ ਜਾਓ। Let's go. Boys ਆਏ ਨੇ। ਚਲੋ।
सिर पे मत लगा लेना, सिर फूट जाएगा। चलो चलो। ਕਿਉਂ, ਕੀ ਹੋਇਆ?
ਕਿਉਂ?
ਮੈਂ ਕਿਆ ਕਰੀ ਮਾਂ?
ਚਲੋ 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 ਚਲੋ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਇੱਕ ਵਾਰੀ ਹੋਰ ਲਾ ਦੇ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈ। ਠੀਕ ਹੈ। चलो।
ध्यान से जाना, ध्यान से।
हाँ, ध्यान से आ जाओ, ध्यान से।
ਇੱਥੇ ਤਾਂ ਮੈਂ ਸੋਚ ਲੂੰਗਾ।
ਚਲੋ ਚਲੋ।
ਪੰਡਤ ਨੇ ਕਹਿਣਾ, ਜਿੱਦਾਂ ਦਾ ਰੌਲਾ ਪਾਇਆ, ਉਹਨੇ ਕਿ ਲੰਗਰ ਖਾਣ ਆਏ।
ਚਲੋ ਚਲੋ।
ये नाने ने बनाया था, नाने का नाम क्यों नहीं लिखा उन्होंने? पंडित जी को पूछ कर आऊं।
ਲਿਖ ਦਵਾਂ ਦੇਸ
नहीं, पंडित जी से पूछ कर आऊं।
ਅੰਦਰ ਕੀ ਹੈ?
ਇਧਰੋਂ ਅਮਰਨਾਥ ਗੁਫਾ।
हाँ में हम जा रहे हैं अमरनाथ गुफा में।
ਹਾਂ ਬੋਲ।
चलो।
पर गर्मी बहुत है, बर्फ नहीं पड़ी।
बर्फ नहीं पड़ी ना, गर्मी बहुत ज्यादा है इधर। लंगर भी चालू कड़ी चौल का। नानू पवन भाजी जकारा ला दे एक बारी।
ਕਾਲਾ ਸ਼ੇਰਾਂ ਵਾਲੀ ਦਾ।
बोल सच्चे दरबार की जय।
ਦਰਬਾਰ ਕੀ
जय। ਆਹ ਦੇਖੋ ਕਿੰਨਾ ਸੋਹਣਾ, ਇੱਧਰ ਚੈੱਕ ਕਰੋ। ਵਾਓ, ਘੈਂਟ ਆ ਉੱਪਰ। ਬਹੁਤ ਸੋਹਣਾ ਬਣਿਆ ਆ।
ਮੇਰੀ ਮੀਤ ਵੀ ਫਸਟ ਟਾਈਮ ਆਈ ਆ ਤੇ ਸਿੰਮੀ ਹੋਣੀ ਵੀ।
ਮੈਂ ਵੀ ਫਸਟ ਟਾਈਮ ਆਈ, ਮੇਰੀ ਕੁੜੀ ਵੀ ਫਸਟ ਟਾਈਮ ਆਈ। ਦੇਖੋ ਕਿੰਨਾ ਸੋਹਣਾ ਬਣਿਆ। ਆਪਾਂ ਵੀ ਜਕਾਰੇ ਲਾਈਏ, ਚਲੋ।
ਪਾ ਕਾਰਤਿਕ ਕਹਿੰਦਾ ਅੰਦਰ ਜਾਣਾ।
ਬੰਮ
ਬੰਮ ਬੰਮ
ਬੋਲੇ ਬੋਲੇ ਬੋਲੇ।
ਅੱਗੇ ਨੂੰ ਹੋ ਕੇ ਇੱਧਰ ਨੂੰ ਬਣਾ ਤੂੰ ਖਾਲੀ।
ਤਿੰਨ ਚਾਰ।
ਬਾਬਾ ਜੀ ਕੀ ਜੈ ਜੈਕਾਰ। 5 6 7 8। ਬਾਬਾ ਜੀ ਹਮਾਰਾ ਸਾਥ।
ਨਹੀਂ ਹੁੰਦਾ।
ਜਿਹੜੀਆਂ ਅੱਗੋਂ ਲੈਣ ਦੇ।
ਉਹ ਨਾ ਤਾਂ ਕਰੀ ਯਾਰ ਐਵੇਂ। ਉਹਦੇ ਉਹਨਾਂ ਨੂੰ ਚੜਾਈ ਜਾਂਦੀ ਤੇ।
हम चढ़ाई पे जा रहे हैं।
ਚਲੋ ਆਇਓ, ਬਾਤ ਖਿੱਚ ਲਈ ਫੋਟੋ।
ਚਲੋ ਚੜਾਈ ਤੇ ਚੜ ਜਾਓ, ਚੜ ਜਾਓ ਸੰਤੋ।
ਕਹਿੰਦੀ ਇਹਦੇ ਕੋ ਬਾਬਾ ਜੀ ਦਾ ਨਾਮ।
ਚਲੋ। ਚਿੰਤਪੁਰਨੀ ਭੀੜ ਨਿਗਾਹ ਉੱਥੇ ਵੀ ਇਦਾਂ ਹੀ ਹੁੰਦਾ।
ਬਹੁਤ ਸੋਹਣਾ ਬਣਿਆ ਨਾ ਇੱਥੋਂ। ਨਹੀਂ, ਉੱਥੇ ਵੀ ਨਹੀਂ।
ਮੈਂ ਵੀ ਜਾਣਾ ਦੀਦੀ।
मैं थक गई हूँ, मैं रुक गई हूँ।
ਰਾਜੂ ਬਾਬਾ ਹੈ ਉਹ।
ਚੱਲ ਪਿਆ।
ਸਾਹ ਚੜ ਗਿਆ।
ਮੈਂ ਤਾਂ ਉਧਰ ਵੀ ਜਾ ਕੇ ਆਇਆ ਅਜਮੇਰ ਸ਼ਰੀਫ ਹੈ।
मैं थक गई हूँ, ਮੈਂ ਕਿਹਾ।
ਅਮਰ ਕੁੰਡ ਦਾ ਜਲ ਪਿਲਾ ਕੇ ਸਾਰਿਆਂ ਨੂੰ ਅਮਰ ਕਰ ਦੇਣਾ।
ਕਾਹਦਾ?
ਅਮਰ ਕੁੰਡ।
ਅਮਰ ਕਰ ਜਾਵਾਂਗੇ ਆਂਟੀ, ਮੈਂ ਸੋਚ ਰਹੀ ਕੀਤੀ ਹੈ ਭੂਆ ਸੱਚ। ਬੋਲੇ ਬੋਲੇ। ਆਹ ਦੇਖੋ ਸ਼ਿਵਲਿੰਗ ਬਣੀ ਹੋਈ ਹੈ।
ये जल पीकर सभी अमर हो जाएंगे जो इधर खड़े हैं।
ਲੈ ਭਾਣੇ ਉਹਨਾਂ ਦਾ ਵਧੀਆ ਲਾਤਾ ਸਾਰਾ।
ਭਾਜੀ, ਜਲ ਪੀ ਲੈਣ ਦੋ, ਅਮਰ ਹੋ ਲੈਣ ਦੋ ਸਾਨੂੰ ਵੀ।
ਰੁਕ ਜਾਓ ਓਏ।
ਬੋਲੇ। ਲਵੀ ਨੂੰ ਗਲਾਸ ਭਰ ਕੇ
ਮੈਂ ਚੱਕ ਲਾਂ।
ਪੀ ਲਾ ਯਾਰ ਲੱਡੂ।
ਆਹ ਦੇਖੋ, ਜਲ ਨਿਕਲਦਾ ਪਿਆ ਬਾਬਾ ਜੀ ਦੇ ਵਿੱਚੋਂ।
ਜੈ ਬਾਬੇ ਦੀ, ਜੈ ਬਾਬੇ ਦੀ।
ਚਲੋ।
ਚਿੱਟਾ ਦੇ।
ਹਾਏ ਹਾਏ,
ਲੰਗਰ ਨਹੀਂ ਮਿਲਣਾ ਜਲਦੀ ਚਲੋ।
ਆਹ ਲੰਗਰ ਨਹੀਂ ਮਿਲਣਾ ਜੇ।
ਹੌਲੀ ਹੌਲੀ ਹੌਲੀ।
ਐਡਾ ਦੁਖੀ ਆ।
ਨਹੀਂ।
ਆਹ ਦੇਖੋ ਕਿੰਨੀ ਸੋਹਣੀ ਪੇਂਟਿੰਗ ਹੋਈ ਆ। ਦੇਖੋ ਕਿੰਨੀ
ਭੋਲੇ ਦੀ ਬਰਾਤ ਚੜ੍ਹੀ।
ਹਾਏ, ਭੰਗ ਪੀਤੀ।
ਓਏ ਭੰਗ ਪੀਤੀ। ਬੰਮ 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 ਬੰਮ। ਚਲੋ ਨੰਦਨ ਦੋ। ਸਾਰੇ ਆਏ, ਚਲੋ ਚਲੋ, ਭੰਗੜਾ ਭੰਗੜਾ ਕਰਦੀ।
ਆਹ ਵੇਖੋ ਇੱਧਰ।
ਇੱਥੇ ਬਹੁਤ ਸੋਹਣਾ ਹੈ।
ਪਤਾ ਮੈਨੂੰ ਪੰਘੂੜੇ ਲੱਗੇ ਹੋਏ ਹਨ, ਪੰਘੂੜੇ ਦੇਖੋ। ਪਰ ਬੱਚਿਆਂ ਦੇ ਪੰਘੂੜੇ ਵੀ ਆ। ਜਾ 10 ਰੁਪਏ ਮੰਗ ਕੁੜੀ ਨੂੰ ਪੂਰਾ। ਆਹ ਚੈੱਕ ਕਰੋ, ਕਿੰਨੀ ਘੈਂਟ ਲੱਗਦੀ ਪਈ ਚੀਜ਼।
ਤੇ ਹੁਣ ਆਪਾਂ ਜਾਂਦੇ ਪਏ ਆ ਘਰ, ਕਿਉਂਕਿ ਟਾਈਮ ਹੋ ਗਿਆ ਵਾ 9:30, 10 ਦਾ, ਤੇ ਫਿਰ ਹੁਣ ਇੱਥੇ ਬੰਦ ਹੋ ਜਾਂਦਾ ਮੰਦਿਰ। ਆਪਾਂ ਲੰਗਰ ਵਗੈਰਾ ਖਾ ਲਿਆ ਸੀ, ਹੁਣ ਆਪਾਂ ਘਰ ਜਾਂਦੇ ਪਏ ਹਾਂ। ਹੁਣ ਆਪਾਂ ਬਸ ਘਰ ਚੱਲੇ ਆ ਤੇ ਆਪਾਂ ਫੇਰ ਕਿਸੇ ਦਿਨ ਆਵਾਂਗੇ ਇੱਥੇ ਦੁਬਾਰਾ। ਇੱਕ ਵਾਰ ਚੈੱਕ ਕਰੋ। ਕਾਰਤਿਕ, ਆਪਾਂ ਆ ਗਏ ਹੁਣ ਦੇਵੀਤਲਾਅ ਮੰਦਿਰ ਤੋਂ ਨਾ, ਤੇ ਅਸੀਂ ਮੰਦਿਰ ਤੋਂ ਆ ਗਏ ਆ। ਤੇ ਹਾਂਜੀ ਫਰੈਂਡਸ, ਆਪਾਂ ਆ ਗਏ ਸੀ ਹੁਣ ਘਰ, ਤੇ ਆਪਾਂ ਆ ਕੇ ਚੇਂਜ ਵਗੈਰਾ ਹਲੇ ਨਹੀਂ ਕੀਤੇ ਕੱਪੜੇ। ਤੇ ਉੱਥੇ ਬਹੁਤ ਜ਼ਿਆਦਾ ਵਧੀਆ ਲੱਗਾ ਸੀ, ਆਪ ਖੁਦ ਫਸਟ ਟਾਈਮ ਗਏ, ਮੀਤ ਬਹੁਤ ਜ਼ਿਆਦਾ ਖੁਸ਼ ਹੋਈ ਉੱਥੇ। ਬਹੁਤ ਵਧੀਆ ਬਣਿਆ ਹੋਇਆ ਸਭ ਕੁਝ ਉੱਥੇ।
ਇਹ ਦੁੱਧ ਕਿੱਥੋਂ ਲੈ ਕੇ ਆਏ ਤੁਸੀਂ?
ਤੇ ਸੌਰੀ, ਗੁਫਾ ਬਣੀ ਆ ਸ਼ਿਵ, ਹਨਾ, ਤੇ ਅਮਰਨਾਥ ਗੁਫਾ ਆ, ਇਦਾਂ ਜੇ ਆ ਨਾ ਕੁਛ, ਤੇ ਉੱਥੇ ਬਹੁਤ ਵਧੀਆ ਲੱਗਾ ਸਾਨੂੰ ਜਾ ਕੇ। ਤੇ ਆਪਾਂ ਹੁਣ ਇੱਥੇ ਕਰਦੇ ਹਾਂ ਵਲੌਗ the and. ਸਾਰੇ ਜਣੇ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਹੁਣ ਆਪਣੇ ਰੈਗੂਲਰ ਫੇਰ ਵਲੌਗ ਆਉਗੇ, ਤੇ ਸਾਰੇ ਜਣੇ ਪਲੀਜ਼ ਸਪੋਰਟ ਕਰਿਓ। ਬਾਏ।